ਪਹਿਲੀ ਵਾਰੀ ਦਿਲ ਟੁੱਟਿਆ। ਰਣਜੀਤ ਲਹਿਰਾ ਜੀ ਦੀ ਲਿਖਤ ਸੁਣੋ ਮੇਰੀ ਜ਼ੁਬਾਨੀ। ਗੱਲ ਉਹਨਾਂ ਦਿਨਾਂ ਦੀ ਹੈ ਜਦੋਂ ਮੈਂ ਚੌਥੀ ਜਮਾਤ 'ਚ ਪੜ੍ਹਦਾ ਸੀ, ਯਾਨੀ ਕਰੀਬ ਅੱਧੀ ਸਦੀ ਪਹਿਲਾਂ ਦੀ। ਚੌਥੀ ਜਮਾਤ 'ਚ ਦੋ ਭੋਲੇ ਮੇਰੇ ਜਮਾਤੀ ਸਨ। ਇੱਕ ਨਾਲ ਲੱਗਵੇਂ ਘਰ ਵਾਲੇ ਸੰਗਤਪੁਰੀਏ ਦਾ ਸ਼ਮਸ਼ੇਰ ਭੋਲਾ ਤੇ ਦੂਜਾ ਚਾਰ ਕੁ ਘਰ ਛੱਡ ਕੇ ਇੰਦਰ ਕਾ ਭੋਲਾ। ਅਸੀਂ ਤਿੰਨੇ ਬਚਪਨ ਦੇ ਸਾਥੀ ਵੀ ਸੀ, ਜਮਾਤੀ ਵੀ ਤੇ ਗੁਆਂਢੀ ਵੀ। ਫਿਰ ਵੀ ਮੇਰੀ ਤੇ ਸੰਗਤਪੁਰੀਏ ਦੇ ਭੋਲੇ ਦੀ ਜੋਟੀ ਵੱਧ ਰਹਿੰਦੀ। ਨਾਲ ਲੱਗਵੇਂ ਘਰ ਜੂ ਸੀ। ਅਸੀਂ ਇਕੱਠੇ ਸਕੂਲ ਜਾਂਦੇ, ਇਕੱਠੇ ਬੈਠਦੇ ਤੇ ਇਕੱਠੇ ਹੀ ਵਾਪਸ ਆਉਂਦੇ। ਸਾਡਾ ਸਰਕਾਰੀ ਪ੍ਰਾਇਮਰੀ ਸਕੂਲ ਪਹਿਲਾਂ ਵੀ ਘਰ ਦੇ ਨੇੜੇ ਹੀ ਸੀ, ਪਰ ਉਸ ਸਾਲ ਹੋਰ ਨੇੜੇ ਗਦੜਿਆਣੀ ਵਾਲੇ ਮੱਘਰ ਦਾਈਏ ਕੇ ਘਰ ਕੋਲ ਆ ਗਿਆ। ਸਕੂਲ ਕਿਰਾਏ ਦੇ ਮਕਾਨ ਵਿੱਚ ਚੱਲਦਾ ਸੀ। ਨਵੇਂ ਸਕੂਲ ਵਿੱਚ ਅਸੀਂ ਛੁੱਟੀ ਤੋਂ ਬਾਅਦ ਸਕੂਲ ਦੇ ਪਿਛਲੇ ਦਰਵਾਜ਼ੇ ਦੀਆਂ ਚੂਲਾਂ ਲਾਹ ਕੇ ਅੰਦਰ ਜਾ ਵੜਦੇ, ਖੇਡਾਂ ਖੇਡਦੇ ਸਕੂਲ ਵਿੱਚ ਹੇਠਲੀ ਉੱਤੇ ਕਰ ਆਉਂਦੇ। ਉਦੋਂ ਕੁ ਜਿਹੇ ਹੀ ਲਹਿਰੇ ਦਾ ਬੱਸ ਸਟੈਂਡ ਪਹਿਲੀ ਥਾਂ ਤੋਂ ਬਦਲ ਕੇ ਸਾਡੇ ਘਰਾਂ ਮੂਹਰਲੇ ਖੁੱਲ੍ਹੇ ਚੁਗਾਨ ਵਿੱਚ ਆਇਆ ਸੀ। ਇੰਦਰ ਕੇ ਭੋਲੇ ਕੀ ਬੈਠਕ ਵਿੱਚ ਸੰਦੀਪ ਬੱਸ ਵਾਲਿਆਂ ਨੇ ਆਪਣਾ ਦਫ਼ਤਰ ਬਣਾ ਲਿਆ। ਕੁਝ ਬੱਸਾਂ ਰਾਤ ਨੂੰ ਅੱਡੇ ਵਿੱਚ ਖੜ੍ਹਦੀਆਂ ਤੇ ਡਰਾਈਵਰ ਤੇ ਕੰਡਕਟਰ ਅੱਡੇ 'ਤੇ ਬਣੀਆਂ ਦੁਕਾਨਾਂ 'ਚ ਰੋਟੀ ਖਾਂਦੇ ਤੇ ਬੱਸਾਂ 'ਚ ਹੀ ਸੌਂ ਜਾਂਦੇ। ਹੌਲੀ-ਹੌਲੀ ਸਾਡੀ ਉੱਠਣੀ ਬੈਠਣੀ ਉਹਨਾਂ ਨਾਲ ਹੋ ਗਈ। ਬੱਸਾਂ ਵਾਲਿਆਂ ਨਾਲ ਜਾਣ ਪਛਾਣ ਦੀ ਸਾਨੂੰ ਮੌਜ ਲੱਗ ਗਈ। ਅਸੀਂ ਅੱਡੇ ਤੋਂ ਬੱਸ ਚੜ੍ਹਦੇ ਤੇ ਨਹਿਰ ਦੇ ਪੁਲ 'ਤੇ ਜਾ ਉਤਰਦੇ। ਉੱਥੋਂ ਦੂਜੀ ਆ ਰਹੀ ਬੱਸ ਚੜ੍ਹਦੇ ਤੇ ਬੱਸ ਅੱਡੇ ਆ ਉਤਰਦੇ। ਗੱਲ ਕੀ, ਬੱਸ ਸਾਰਾ ਦਿਨ ਮਸਤੀ ਕਰਦੇ ਸੀ। ਮੈਂ ਤੇ ਭੋਲਾ ਪੜ੍ਹਾਈ ਵਿੱਚ ਖੁਦ ਨੂੰ ਵਾਹਵਾ ਹੁਸ਼ਿਆਰ ਵੀ ਸਮਝਦੇ ਸੀ। ਸਕੂਲ ਅਸੀਂ ਰੋਜ਼ਾਨਾ ਜਾਂਦੇ, ਕਿਉਂਕਿ ਟਲਣ ਦਾ ਕੋਈ ਕਾਰਨ ਨਹੀਂ ਸੀ। ਟਲ ਕੇ ਕਿਤੇ ਜਾ ਵੀ ਨਹੀਂ ਸਕਦੇ ਸੀ। ਸਕੂਲ ਤਾਂ ਘਰ ਦੀਆਂ ਜੜ੍ਹਾਂ 'ਚ ਹੀ ਸੀ। ਕਈ ਵਾਰ ਗੱਲਾਂ ਕਰਦੇ ਅਸੀਂ ਅੱਧੀ ਜਮਾਤ ਨੂੰ ਨਲਾਇਕ ਹੋਣ ਦਾ ਫਤਵਾ ਦੇ ਛੱਡਦੇ, ਫਲਾਣੇ ਨੂੰ ਕੁਝ ਨਹੀਂ ਆਉਂਦਾ, ਫਲਾਣਾ ਤਾਂ ਜਮਾਂ ਹੀ ਭੋਂਦੂ ਹੈ। ਖੈਰ, ਪੇਪਰ ਆਏ, ਦਿੱਤੇ ਤੇ ਵਿਹਲੇ ਹੋ ਗਏ। ਸਾਡੇ ਦੌਰ 'ਚ ਬੱਚਿਆਂ ਨੂੰ ਪੇਪਰਾਂ ਦਾ ਝੰਜਟ ਨਿਬੇੜ ਕੇ ਸਭ ਤੋਂ ਵੱਧ ਚਾਅ ਫਟਾਫਟ ਨਾਨਕੇ ਪਿੰਡ ਜਾਣ ਦਾ ਹੁੰਦਾ ਸੀ। ਇੱਕ ਤਾਂ ਨਾਨਕੇ ਜਾਣ ਨਾਲ ਮਹੀਨਾ 20 ਦਿਨ ਘਰਦਿਆਂ ਦੀਆਂ ਝਿੜਕਾਂ ਤੇ ਜੁੱਤੀਆਂ ਤੋਂ ਬਚਾਅ ਰਹਿੰਦਾ। ਦੂਜਾ ਨਾਨਕੇ ਘਰ ਦੋਹਤਿਆਂ ਨਾਲ ਸ਼ਾਹੀ ਸਲੂਕ ਹੁੰਦਾ, ਨਾਲੇ ਨਾਨਾ ਨਾਨੀ ਦਾ ਪਿਆਰ ਡੁੱਲ੍ਹ ਡੁੱਲ੍ਹ ਪੈਂਦਾ, ਨਾਲੇ ਖਾਣ ਪੀਣ ਨੂੰ ਵਾਹਵਾ ਮਿਲਦਾ। ਘਿਓ ਸ਼ੱਕਰ, ਕਦੇ ਖੀਰ, ਕਦੇ ਮਿੱਠੇ ਚੌਲ, ਉੱਤੋਂ ਬਾਣੀਆਂ ਦੀ ਹੱਟੀ ਤੋਂ ਮਿੱਠੀਆਂ ਸੰਤਰੀ ਗੋਲੀਆਂ ਤੇ ਪਾਪੜਾਂ ਲਈ ਝੋਲੀ ਭਰ ਕੇ ਦਾਣੇ ਮਿਲ ਜਾਂਦੇ। ਸਾਰਾ ਦਿਨ ਦੜੰਗੇ ਮਾਰਦੇ ਫਿਰਨ ਤੋਂ ਬਿਨਾਂ ਹੋਰ ਕੋਈ ਕੰਮ ਨਾ ਹੁੰਦਾ। ਕਦੇ ਨਾਨੇ ਦੀ ਕੰਧੇੜੀ ਚੜ੍ਹ ਗਏ ਤੇ ਕਦੇ ਮਾਮਾ ਮੋਢੇ ਬਹਾ ਕੇ ਖੇਤ ਨੂੰ ਲੈ ਤੁਰਿਆ। ਰਾਤ ਨੂੰ ਵਾਰੀ-ਵਾਰੀ ਸਭ ਨੇ ਬਾਤਾਂ ਸੁਣਾਉਣੀਆਂ। ਉਦੋਂ ਆਂਢੀ ਗੁਆਂਢੀ ਵੀ ਦੋਹਤਾ ਸਮਝ ਕੇ ਲਾਡ ਕਰਿਆ ਕਰਦੇ ਸਨ। ਗੱਲ ਕੀ, ਤੀਆਂ ਵਾਂਗੂ ਦਿਨ ਲੰਘਦੇ। ਇਸੇ ਲਈ ਸਾਡੇ ਵਰਗਿਆਂ ਨੂੰ ਨਾਨਕਿਆਂ ਤੋਂ ਅਕਸਰ ਘੜੀਸ ਕੇ ਹੀ ਪਿੰਡ ਲਿਆਉਣਾ ਪੈਂਦਾ ਸੀ।
ਇੱਕ ਵਾਰੀ ਮੇਰੀ ਬੇਬੇ ਮੈਨੂੰ ਲੈਣ ਨਾਨਕੇ ਆਈ। ਬੇਬੇ ਨਾਨੀ ਨਾਲ ਗੱਲਾਂ ਕਰ ਰਹੀ ਸੀ ਤੇ ਮੈਂ ਬਰਾਂਡੇ ਵਿੱਚ ਪਈ ਚੱਕੀ ਨਾਲ ਖੇਡ ਰਿਹਾ ਸੀ। ਖੇਡਦੇ ਖੇਡਦੇ ਮੈਂ ਪੁੱਛਿਆ, ਬੇਬੇ ਨਤੀਜੇ ਆ ਗਏ? ਬੇਬੇ ਕਹਿੰਦੀ, ਆਹੋ ਆ ਗਏ। ਮੈਂ ਕਿਹਾ, ਪਾਸ ਆ? ਤੇ ਫਿਰ ਜਿਹੜਾ ਜਵਾਬ ਬੇਬੇ ਨੇ ਦਿੱਤਾ, ਉਹਨੇ ਮੇਰੀਆਂ ਲੇਰਾਂ ਕਢਾ ਦਿੱਤੀਆਂ। ਮੇਰਾ ਹਾਲ ਪਹਿਲੀ ਵਾਰੀ ਦਿਲ ਟੁੱਟਿਆ ਸਾਨੂੰ ਰੋਣ ਦਾ ਚੱਜ ਨਾ ਆਵੇ ਵਾਲਾ ਸੀ। ਮੈਂ ਚੱਕੀ ਤੇ ਮੂਧਾ ਹੋ ਕੇ ਉੱਚੀ ਉੱਚੀ ਰੋਣ ਲੱਗਿਆ। ਰੋਂਦੇ ਰੋਂਦੇ ਨੇ ਮੈਂ ਪੁੱਛਿਆ, ਹੋਰ ਵੀ ਕੋਈ ਫੇਲ ਹੋਇਆ? ਬੇਬੇ ਆਂਹਦੀ, ਆਹੋ, ਤੂੰ ਤੇ ਸੰਗਤਪੁਰੀਆਂ ਦਾ ਭੋਲਾ ਦੋਵੇਂ ਫੇਲ ਹੋ, ਬਾਕੀ ਸਭ ਪਾਸ ਨੇ। ਇਹ ਤਾਂ ਜਮਾਂ ਹੀ ਜੱਗੋਂ ਤੇਰ੍ਹਵੀਂ ਹੋਣ ਵਾਲੀ ਗੱਲ ਸੀ। ਸਾਰੀ ਜਮਾਤ ਨੂੰ ਫੇਲ ਦੇ ਸਰਟੀਫਿਕੇਟ ਵੰਡਣ ਵਾਲੇ ਦੋਵੇਂ ਪੜ੍ਹਾਕੂ ਫੇਲ, ਬਾਕੀ ਸਾਰੀ ਜਮਾਤ ਪਾਸ।